ਹੜ੍ਹਾਂ ਅਤੇ ਭਾਰੀ ਮੀਂਹ ਦੇ ਕਰਕੇ ਲੋਕਾਂ ਦਾ ਬੇਹੱਦ ਨੁਕਸਾਨ ਹੋਇਆ, ਪਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਅੱਜ ਦੇ ਸਮੇਂ ਦੇ ਵਿੱਚ ਅਜਿਹਾ ਕਿੱਦਾਂ ਹੋ ਸਕਦਾ ਹੈ ਕਿ ਇੱਕ ਘਰ ਦੇ ਵਿੱਚ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ ਤੇ ਸ਼ਮਸ਼ਾਨ ਘਾਟ ਦੇ ਵਿੱਚ ਸ਼ੈੱਡ ਤੱਕ ਨਹੀਂ ਸੀ, ਤਾਂ ਫਿਰ ਤਰਪਾਲ ਫੜ ਕੇ ਹੀ ਬਜ਼ੁਰਗ ਮਹਿਲਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪਿੰਡ ਭੁੱਲਣ ਦੇ ਸ਼ਮਸ਼ਾਨ ਘਾਟ ਦੇ ਵਿੱਚ ਬਿਨਾਂ ਸ਼ੈੱਡ ਤੋਂ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਕਰੀਨ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾਈ ਰਹੇ ਹਾਂ ਕਿ ਕਿਵੇਂ ਮ੍ਰਿਤਕ ਦਾ ਜਿਹੜਾ ਕਿ ਅੰਤਿਮ ਸੰਸਕਾਰ ਉਹ ਜਿਹੜਾ ਕਿ ਮੀਂਹ ਦੇ ਵਿੱਚ ਤਰਪਾਲ ਫੜ ਕੇ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਗਿਆ, ਤਾਂ ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ ਸ਼ੈੱਡ ਤਿਆਰ ਕੀਤਾ ਗਿਆ।
ਜਦੋਂ ਸਰਕਾਰਾਂ ਸੁੱਤੀਆਂ ਹੁੰਦੀਆਂ ਨੇ ਤਾਂ ਫਿਰ ਲੋਕਾਂ ਦਾ ਇਨਕਲਾਬ ਆਉਣਾ ਸੁਭਾਵਿਕ ਹੈ। ਇਸੇ ਤਰ੍ਹਾਂ ਦੀ ਉਦਾਹਰਨ ਪਿੰਡ ਭੂਲਣ, ਜੋ ਕਿ ਹਲਕੇ ਲਹਿਰੇ ਦੇ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣਿਆ ਰਿਹਾ, ਜਿੱਥੇ ਪੀਣ ਨੂੰ ਪਾਣੀ ਨਹੀਂ ਤੇ ਮਰਨ ਦੇ ਲਈ ਸ਼ਮਸ਼ਾਨ ਘਾਟ ਨਹੀਂ। ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦਿਲ ਦੁਖਦਾ ਹੈ। ਇਹੋ ਜਿਹੀ ਘਟਨਾ ਇੱਕ ਪਿੱਛੇ 31 ਅਗਸਤ ਦੇ ਨਜ਼ਦੀਕ ਪਿੰਡ ਭੂਲਣ ਦੇ ਵਿੱਚ ਹੋਈ, ਜਿੱਥੇ ਮੀਂਹ ਦੇ ਕਾਰਨ ਇੱਕ ਚਿਤਾ ਨੂੰ 8 ਘੰਟੇ ਇੰਤਜ਼ਾਰ ਕਰਨਾ ਪਿਆ। ਮੀਡੀਆ ਹਾਊਸਿਸ ਨੇ ਉਹ ਖਬਰ ਜਦੋਂ ਲਗਾਈ, ਉਹ ਖਬਰ ਮੇਰੇ ਤੱਕ ਪਹੁੰਚੀ, ਤਾਂ ਮੈਂ ਸਰਕਾਰ ਦਾ ਅਲਟਰਨੇਟ ਨਹੀਂ ਬਣਨਾ ਚਾਹੁੰਦਾ, ਨਾ ਹੀ ਮੈਂ ਹਰ ਥਾਂ ਹਰ ਪਿੰਡ ਦੇ ਵਿੱਚ ਸਰਕਾਰ ਜਿੰਨਾ ਪੈਸਾ ਖਰਚ ਕਰ ਸਕਦਾ, ਪਰ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਸਰਕਾਰ ਨੂੰ ਸੁਨੇਹਾ ਦੇਣ ਦੇ ਲਈ ਹੈ ਕਿ ਸਰਕਾਰਾਂ ਸੁੱਤੀਆਂ ਨੇ ਤੇ ਲੋਕ ਜਾਗਦੇ ਨੇ। ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਭੂਲਣ ਦੇ ਵਿੱਚ ਅਸੀਂ ਇਹ ਸ਼ੈੱਡ ਪਵਾਇਆ, ਜਿੱਥੇ ਚਿਤਾ ਨੂੰ 8 ਘੰਟੇ ਇੰਤਜ਼ਾਰ ਕਰਨਾ ਪਿਆ ਸੀ ਮੀਂਹ ਦੇ ਕਾਰਨ। ਅੱਜ 15 ਦਿਨਾਂ ਦੇ ਅੰਦਰ ਅੰਦਰ ਇਹ ਸ਼ੈੱਡ ਤਿਆਰ ਹੈ। ਪਿੰਡ ਵਾਸੀਆਂ ਦੀ ਮਿਹਨਤ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ। ਸਾਡਾ ਇਨੀਸ਼ੀਏਟਿਵ ਜ਼ਰੂਰ ਸੀਗਾ, ਪਰ ਜਿੰਨਾ ਪਿੰਡ ਵਾਸੀਆਂ ਨੇ ਸਾਥ ਦਿੱਤਾ, ਮੈਂ ਪਿੰਡ ਭੂਲਣ ਵਾਲਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹਣਾ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇੱਕ ਬੰਦਾ ਸ਼ੁਰੂ ਕਰਦਾ, ਉਹਦੇ ਮਗਰ ਜਦੋਂ 10 ਬੰਦੇ ਲੱਗਦੇ ਨੇ, ਫਿਰ ਜਦੋਂ 50 ਲੱਗਦੇ ਨੇ, ਜਦੋਂ 500 ਤੋਂ 5000 ਹੁੰਦਾ, ਫਿਰ ਇਨਕਲਾਬ ਤੇ ਸਰਕਾਰਾਂ ਜਾਗਦੀਆਂ ਨੇ। ਅੱਜ ਅਸੀਂ ਇਹ ਕੀਤਾ ਤੇ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਜਿਹੜੇ ਬਦਲਾਵ ਦੀ ਤੁਸੀਂ ਗੱਲ ਕਰ ਰਹੇ ਸੀ, ਉਹ ਬਦਲਾਵ ਤੁਹਾਡੇ ਚੋਂ ਤਾਂ ਨਹੀਂ ਆਇਆ, ਪਰ ਮੈਨੂੰ ਲੱਗਦਾ ਕਿ ਲੋਕਾਂ ਦੇ ਅੰਦਰ ਉਹ ਬਦਲਾਵ ਦੀ ਅੱਗ ਜਿਹੜੀ ਹੈ ਉਹ ਲੱਗਣੀ ਸ਼ੁਰੂ ਹੋ ਗਈ ਹੈ, ਕਿ ਸਮਾਂ ਜ਼ਿਆਦਾ ਦੂਰ ਨਹੀਂ ਹੈ ਕਿ ਲੋਕ ਤੁਹਾਨੂੰ ਸਵਾਲ ਕਰਨਗੇ ਤੇ ਤੁਹਾਡੇ ਕੋਲੇ ਉਹਨਾਂ ਦੇ ਜਵਾਬ ਨਹੀਂ ਹੋਣਗੇ। ਸੋ ਬੇਨਤੀ ਹੈ ਕਿ ਭੂਲਣ ਦੇ ਵਿੱਚ ਸੰਸਕਾਰ ਦੇ ਲਈ ਤਾਂ ਅਸੀਂ ਜਗ੍ਹਾ ਬਣਾਤੀ ਹੈ, ਕਿਉਂਕਿ ਉਹ ਸਾਡੇ ਹੱਥ ਸੀ, ਅਸੀਂ ਸ਼ੈੱਡ ਬਣਾ ਸਕਦੇ ਸੀ, ਪਰ ਪਿੰਡ ਭੂਲਣ ਅੱਜ ਵੀ ਪਾਣੀ ਨੂੰ ਤਰਸ ਰਿਹਾ ਹੈ। ਅੱਜ ਫੇਰ ਉਹੀ ਰਾਜਨੀਤੀ ਸਿਰਫ ਤੇ ਸਿਰਫ ਇੱਕ ਬੋਰ ਕਰਕੇ ਕੀਤੀ ਜਾ ਰਹੀ ਹੈ, ਜਦੋਂ ਕਿ ਪਿੰਡ ਦੇ ਨੀਚੇ ਦੇ ਪੀਣ ਵਾਲਾ ਪਾਣੀ ਅੱਜ ਵੀ ਉਸੇ ਤਰ੍ਹਾਂ ਜ਼ਹਿਰ ਉਗਲ ਰਿਹਾ ਹੈ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ, ਇਹ ਕੰਮ ਤਾਂ ਹੋ ਗਿਆ, ਹੁਣ ਕਿਰਪਾ ਕਰਕੇ ਭੂਲਣ ਨੂੰ ਜਿਹੜਾ ਪਾਣੀ ਹੈ ਉਹ ਨੇੜੇ ਵਗਦੀ ਨਹਿਰ ਦੇ ਵਿੱਚੋਂ, ਭਾਖੜਾ ਦੇ ਵਿੱਚੋਂ ਕੀਤਾ ਜਾਵੇ, ਮੁਹੱਈਆ ਕਰਵਾਇਆ ਜਾਵੇ, ਤਾਂ ਕਿ ਪਿੰਡ ਭੂਲਣ ਦੇ ਲੋਕ ਇੱਕ ਚੰਗੀ ਜਿਹੜੀ ਜ਼ਿੰਦਗੀ ਹੈ ਉਹ ਬਸਰ ਕਰ ਸਕਣ।
परिवार था जो डेथ हो गई थी, उसके बारे में बड़ी प्रॉब्लम आ गई थी। ਤੇ ਉਹਦੇ ਕਾਰਨ ਮਤਲਬ ਭਾਈ ਸਾਹਿਬ ਦੁਰਲਭ ਸਾਹਿਬ ਜੀ ਨੇ ਆ ਕੇ ਮਤਲਬ ਸਾਡੀ ਬਾਤ ਸੁਣੀ, ਇਹਦੇ ਨਾਲ ਅਸੀਂ ਵੀ ਇਕੱਠੇ ਹੋਏ ਤੇ ਇਹਨਾਂ ਨੇ ਪੂਰੀ ਕੋਸ਼ਿਸ਼ ਕਰਕੇ ਅਸੀਂ ਵੀ ਇਹਦੇ ਨਾਲ ਲੱਗੇ ਤੇ ਮਤਲਬ ਇਹ ਚੀਜ਼ ਤਿਆਰ ਕੀਤੀ। ਇਹਨਾਂ ਦੇ ਸਹਿਯੋਗ ਨਾਲ ਤੇ ਪਿੰਡ ਦੇ ਸਹਿਯੋਗ ਨਾਲ ਸਾਰਿਆਂ ਕਰਕੇ ਮਤਲਬ ਕੰਮ ਤਿਆਰ ਕੀਤਾ ਗਿਆ। ਇਹਨਾਂ ਦੀ ਵੀ ਮਿਹਰਬਾਨੀ, ਪਿੰਡ ਦੇ ਲੋਕਾਂ ਦੀ ਮਿਹਰਬਾਨੀ ਜਿਨ੍ਹਾਂ ਨੇ ਸਹਿਯੋਗ ਦਿੱਤਾ ਰਵਿਦਾਸ ਪਰਿਵਾਰ ਦਾ, ਉਹਨਾਂ ਦੀ ਵੀ ਮਿਹਰਬਾਨੀ, ਇਹ ਸ਼ੈੱਡ ਤਿਆਰ ਹੋ ਗਿਆ। ਰਹੀ ਗੱਲ ਪਾਣੀ ਦੀ, ਪਾਣੀ ਦੇ ਵਾਸਤੇ ਮੈਂ ਪਹਿਲਾਂ ਵੀ ਮਤਲਬ ਭਾਈ ਸਾਹਿਬ ਨੂੰ ਕਿਹਾ ਸੀ, ਇੱਕ ਵਾਰੀ ਆਸਤਕ ਵਾਲੇ ਨੂੰ ਕਿਹਾ ਸੀ ਕਿ ਪਾਣੀ ਤਾਂ ਇੱਥੇ ਹੈ ਹੀ ਨਹੀਂ। ਪਾਣੀ ਤਾਂ ਮਤਲਬ ਕਿ TDS ਹੈ 2000 ਤੋਂ ਉੱਪਰ ਹੈ, 1700-1800 ਤੋਂ ਘੱਟ ਤਾਂ ਹੈ ਹੀ ਨਹੀਂ। ਪਾਣੀ ਤਾਂ ਜ਼ਹਿਰ ਹੈ। ਪਾਣੀ ਤਾਂ ਸਾਨੂੰ ਮਤਲਬ ਨਹਿਰ 'ਚੋਂ ਤਾਂ ਮਿਲ ਜੇ ਫਿਰ ਤਾਂ ਹੈ ਠੀਕ, ਨਹੀਂ ਤਾਂ ਸਾਡੇ ਵਾਸਤੇ ਜੀਵਨ ਸਾਡਾ ਜਿਹੜਾ ਜ਼ਿੰਦਗੀ ਹੈ ਉਹ ਮਤਲਬ ਖਰਾਬ ਹੀ ਹੈ ਤੇ ਖਰਾਬ ਹੀ ਚੱਲ ਰਹੀ ਹੈ 50-60 ਸਾਲ ਤੋਂ। 60 ਸਾਲ ਦਾ ਤਾਂ ਮੈਂ ਹੀ ਹੋ ਗਿਆ। ਮਤਲਬ ਜੇ ਸਰਕਾਰ ਦੀ ਹਿੰਮਤ ਹੋਵੇ ਤਾਂ ਦਿਓ ਪਾਣੀ, ਨਹੀਂ ਤਾਂ ਫਿਰ ਤੁਹਾਡੀ ਮਰਜ਼ੀ ਹੈ, ਸੁੱਤੇ ਰਹੋ, ਸਾਡੇ ਨਾਲ ਜੀ ਜਿਹੜਾ ਬਣੇਗਾ ਬਣ ਜਾਏਗਾ। ਬਸ ਇਹਨਾਂ ਨਾਲ।
ਸੰਜੀਵ, ਤੁਸੀਂ ਦੱਸ
ਇਹ 26 ਤਰੀਕ ਦੀ ਗੱਲ ਹੈ ਜੀ, ਚਾਚੀ ਜੀ ਸਵੇਰੇ 4:45 ਵਜੇ ਐਕਸਪਾਇਰ ਹੋ ਗਏ ਸੀ ਤੇ ਉਹ ਤੋਂ ਬਾਅਦ ਬਾਰਿਸ਼ ਨਹੀਂ ਰੁਕੀ ਹੈਗੀ। ਘੱਟੋ ਘੱਟ 2 ਵਜੇ ਦਾਹ ਸੰਸਕਾਰ ਕੀਤਾ ਸੀ। ਇੱਥੇ ਅਸੀਂ ਲੈ ਕੇ ਆਏ ਹਾਂ ਤੇ ਪਿੰਡੀਆਂ ਦੇ ਤੱਕ ਆਪਣਾ ਪਾਣੀ ਭਰ ਚੁੱਕਿਆ ਸੀ, ਬਾਲਣ ਸੀ ਜਿਹੜਾ ਉਹ ਗਿੱਲਾ ਹੋ ਚੁੱਕਿਆ ਸੀ ਸਾਰਾ ਹੀ। ਜਿਸ ਟਾਈਮ ਅਸੀਂ ਚਿਤਾ ਦੇ ਵਿੱਚ ਚਾਚੀ ਜੀ ਨੂੰ ਪਾਇਆ, ਨਾਲ ਦੀ ਨਾਲ ਬਾਰਿਸ਼ ਸਟਾਰਟ ਹੋ ਗਈ 1.5 ਘੰਟੇ ਤੱਕ ਵੀ। ਅਸੀਂ ਇੱਕ ਤਰਪਾਲ ਲੈ ਕੇ, ਤਰਪਾਲ ਦੇ ਥਰੂ ਇੱਥੇ ਅਸੀਂ ਦਾਹ ਸੰਸਕਾਰ ਕੀਤਾ। 1.5 ਘੰਟੇ ਤੱਕ ਬੋਡੀ ਨੂੰ ਅਸੀਂ ਸਾਂਭ ਕੇ ਰੱਖਣਾ ਪਿਆ। 9 ਘੰਟੇ ਅਸੀਂ ਘਰੇ ਸਾਂਭ ਕੇ ਰੱਖੀ ਹੈ, ਯਾਨੀ ਸਾਨੂੰ ਇਹ ਖਤਰਾ ਵੀ ਹੈਗਾ ਸੀ ਵੀ ਬੋਡੀ ਫਟ ਨਾ ਜਾਵੇ। ਤਾਂ ਥੋੜ੍ਹੀ ਜਿਹੀ ਬਾਰਿਸ਼ ਘਟੀ, ਇੱਥੇ ਲੈ ਕੇ ਆਏ ਜੀ ਅਸੀਂ। ਦਾਹ ਸੰਸਕਾਰ ਦੇ ਟਾਈਮ ਬਾਰਿਸ਼ ਫੇਰ ਸਟਾਰਟ ਹੋ ਗਈ। ਉਹ ਤੋਂ ਬਾਅਦ ਅਸੀਂ ਵੀਡੀਓ ਬਣਾ ਕੇ ਇਹ ਜਿਹੜੀ ਹੈ ਬਾਈ ਜੀ ਤੁਹਾਨੂੰ ਪਾਈ ਸੀ। ਤੇ ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਪਹਿਲ ਕੀਤੀ, ਠੀਕ ਹੈ ਨਾ, ਤੁਸੀਂ ਪਹਿਲ ਕੀਤੀ, ਇਹ ਕੰਮ ਹੋ ਗਿਆ।
ਤੁਹਾਡਾ ਸਾਰਿਆਂ ਦਾ ਧੰਨਵਾਦ।
ਪਰ ਜਿਹੜੀਆਂ ਅੱਜ ਸਰਕਾਰਾਂ ਸੀ, ਉਸ ਟਾਈਮ ਇੱਥੇ MLA ਵੀ ਆਏ, ਸਾਨੂੰ ਉਹਨਾਂ ਦੇ ਕੰਨੀ ਗੱਲ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਇਹ ਤੋਂ ਬਾਅਦ ਆਊਂਗਾ ਮੈਂ, ਫਲੱਡ ਤੋਂ ਬਾਅਦ। ਸਾਡੀ ਗੱਲ ਉੱਥੇ ਵੀ ਨਹੀਂ ਸੁਣੀ ਗਈ। ਪਰ ਤੁਸੀਂ ਚਲੋ ਉਪਰਾਲਾ ਕੀਤਾ, ਤੁਹਾਡੇ ਤੱਕ ਵੀਡੀਓ ਪਹੁੰਚੀ ਹੈ, ਪਹੁੰਚਣ ਸਾਰੀ ਨਾਲ ਹੀ ਕੰਮ ਸਟਾਰਟ ਹੋ ਗਿਆ, ਅੱਜ ਇਹ ਮੁਕੰਮਲ ਹੈ ਜੀ। ਤੁਹਾਡਾ ਬਾਈ ਧੰਨਵਾਦ, ਬਾਰ-ਬਾਰ ਧੰਨਵਾਦ ਹੈ।
ਉਸ ਵਾਹਿਗੁਰੂ ਦਾ, ਪ੍ਰਮਾਤਮਾ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਸਮੱਤ ਬਖਸ਼ੀ, ਜਿਸ ਦੇ ਕਾਰਨ ਮੈਂ ਇਸ ਪਿੰਡ ਦੇ ਵਿੱਚ ਪਹੁੰਚਿਆ।
ਖੈਰ, ਦੱਸਦੀ ਹੈ ਕਿ ਲਗਾਤਾਰ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਤੋਂ ਹੁਣ ਉਹਨਾਂ ਨੂੰ ਰਾਹਤ ਮਿਲੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।